ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ ਤੇ ਗੁਰਦੁਆਰਾ ਕੇਸ ਕਿਲ੍ਹਾ ਕੇਸਗੜ੍ਹ ਸਾਹਿਬ ਦੇ, ਜੋ ਕਿ ਅਨੰਦਪੁਰ ਸਾਹਿਬ ਆ। ਇਸ ਟਾਈਮ ਤੇ ਆਪਾਂ ਅੱਗੇ ਜਾ ਰਹੇ ਸੀ ਹਿਮਾਚਲ ਨੂੰ ਤੇ ਆਪਾਂ ਖੜ ਗਏ ਜੀ ਕਿਲ੍ਹਾ ਅਨੰਦਪੁਰ ਸਾਹਿਬ। ਜਾਂਦੇ ਹੋਏ ਮੈਂ ਕਿਹਾ ਚਲੋ ਦਰਸ਼ਨ ਕਰ ਚੱਲੀਏ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾ ਦਈਏ। ਤੇ ਸ਼ਾਮ ਦਾ ਟਾਈਮ ਹੋ ਗਿਆ, ਸੱਤ ਵੱਜ ਕੇ ਜੀ ਪੈਂਤੀ ਮਿੰਟ ਹੋ ਰਹੇ ਨੇ ਇਸ ਟਾਈਮ ਤੇ। ਚੌਦਾਂ ਤਰੀਕ ਹੈ, ਬਾਰ੍ਹਵਾਂ ਮਹੀਨਾ, ਦਿਨ ਹੈਗਾ ਸ਼ਨੀਵਾਰ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਪਾਰਕਿੰਗ ਹੈ, ਪਾਰਕਿੰਗ ਦੇ ਵਿੱਚ ਬੱਸਾਂ ਖੜੀਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ ਪਾਰਕਿੰਗ ਹੈ, ਪਾਰਕਿੰਗ ਦੇ ਬੱਸਾਂ ਖੜੀਆਂ ਨੇਗੀਆਂ ਤੇ ਸੰਗਤ ਕਾਫੀ ਜ਼ਿਆਦਾ ਆਈ ਹੋਈ ਹੈ, ਜਿਵੇਂ ਹੁਣ ਗੱਡੀਆਂ ਹੋਰ ਆ ਰਹੀਆਂ ਨੇਗੀਆਂ। ਤੇ ਅੱਜ ਛੁੱਟੀ ਕਰਕੇ ਵੀ ਸ਼ਨੀਵਾਰ ਦੀ ਸਰਕਾਰੀ ਛੁੱਟੀ ਹੈ, ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਵਾਸਤੇ ਸੰਗਤ ਲੈ ਕੇ ਆ ਰਹੀ ਹੈਗੀ। ਤੇ ਇੱਧਰ ਆ ਗਏ ਜੀ ਮੇਨ ਰੋਡ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ ਤੇ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ। ਦੇਖ ਸਕਦੇ ਹੋ ਜੀ ਤੁਸੀਂ ਗੁਰਦੁਆਰਾ ਕੇਸਗੜ੍ਹ ਸਾਹਿਬ। ਤੇ ਇੱਧਰ ਜਾਵਾਂਗੇ ਜੀ ਹਿਮਾਚਲ 'ਚ ਇੰਟਰ ਕਰ ਜਾਂਗੇ, ਇੱਧਰ ਜਾਵਾਂਗੇ। ਇਸ ਟਾਈਮ ਤਾਂ ਪੰਜਾਬ 'ਚ ਹੀ ਖੜ੍ਹੇ ਆਂਗੇ। ਇੱਧਰ ਚੰਡੀਗੜ੍ਹ ਨੂੰ ਰੋਡ ਜਾਂਦਾ ਗਾ, ਰੋਪੜ ਸਾਈਡ। ਤੇ ਜਿੱਧਰੋਂ ਉਹ ਵੱਡੀ ਗੱਡੀ ਆਈ ਹੈ, ਇਹ ਰੋਡ ਜਾਂਦਾ ਜੀ। ਇੱਧਰ ਰੋਡ ਤੋਂ ਕਿਹੜੀ ਰੋਡ ਤੋਂ ਆ ਰਹੀਆਂ ਨੇ? ਇਹ ਆ ਰਹੀਆਂ ਨੇ ਨੈਣਾ ਦੇਵੀ ਵਾਲੀ ਸਾਈਡ ਤੋਂ, ਹਿਮਾਚਲ ਦੇ ਵਿੱਚ ਊਨਾ ਨੰਗਲ ਇਸ ਸਾਈਡ ਤੋਂ ਆ ਰਹੀਆਂ ਨੇ ਜੀ। ਹੁਣ ਆਪਾਂ ਅੱਗੇ ਲਈ ਚਾਲੇ ਪਾਉਣੇ, ਆਪਾਂ ਹਿਮਾਚਲ ਪ੍ਰਦੇਸ਼ 'ਚ ਜਾਣਾ ਜੀ। ਵਾਹਿਗੁਰੂ ਮਿਹਰ ਕਰੀ ਸਾਰੇ ਡਰਾਈਵਰ ਵੀਰਾਂ ਤੇ। ਵਾਹਿਗੁਰੂ ਸਤਨਾਮ, ਧੰਨ ਗੁਰੂ ਨਾਨਕ, ਧੰਨ ਬਾਜਾਂ ਵਾਲਿਆ।